ਦੁਨੀਆ ਦਾ ਇੱਕ ਐਸਾ ਦੇਸ਼ ਜਿੱਥੇ ਇੰਨੀ ਕਤਲੋਗਾਰਤ ਹੋਈ ਕਿ ਸੈਟੇਲਾਈਟ ਦੀਆਂ ਤਸਵੀਰਾਂ ਤੋਂ ਵੀ ਥੱਲੇ ਪਏ ਲੋਕਾਂ ਦੀਆਂ ਲਾਸ਼ਾਂ, ਖੂਨ ਨਾਲ ਮਿੱਟੀ ਰੰਗੀ ਹੋਈ ਲਾਲ ਦਿਸ ਰਹੀ, ਇੰਨੀ ਜ਼ਿਆਦਾ ਇੱਥੇ ਕਤਲੋਗਾਰਤ ਹੋਈ ਆ। ਹਾਂਜੀ, ਅੱਜ ਆਪਾਂ ਗੱਲ ਕਰਾਂਗੇ ਸੁਡਾਨ ਦੇ ਵਿੱਚ ਹੋ ਰਹੇ ਲੋਕਾਂ ਦੇ ਜੈਨੋਸਾਈਡ ਦੀ, ਜਿੱਥੇ ਪਿਛਲੇ 2 ਸਾਲਾਂ ਦੇ ਵਿੱਚ ਅਪ੍ਰੈਲ 2023 ਤੋਂ ਲੈ ਕੇ ਹੁਣ ਤੱਕ 1.5 ਲੱਖ ਲੋਕਾਂ ਦੀ, ਹਾਂਜੀ, ਪੂਰੇ 1.5 ਲੱਖ ਲੋਕਾਂ ਦੀ ਮੌਤ ਹੋ ਚੁੱਕੀ ਹੈ। ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਆ ਤੇ ਲਗਭਗ 1 ਕਰੋੜ 12 ਮਿਲੀਅਨ ਦੇ ਕਰੀਬ ਲੋਕ ਜਿਹੜੇ ਆ ਉਹ ਆਪਣੇ ਥਾਂ ਛੱਡ ਕੇ ਕਿਤੇ ਹੋਰ ਦੇਸ਼ਾਂ 'ਚ ਚਲੇ ਗਏ ਜਾਂ ਕਿਤੇ ਸ਼ਰਨਾਰਥੀ ਬਣ ਕੇ ਆਪਣੇ ਦੇਸ਼ 'ਚ ਹੀ ਕਿਤੇ ਹੋਰ ਜਾ ਕੇ ਰਹੇ ਆ। ਸੋ ਇੰਨੀ ਵੱਡੀ ਤਾਦਾਦ ਦੇ ਵਿੱਚ ਗਾਜ਼ਾ ਤੋਂ ਬਾਅਦ ਜੈਨੋਸਾਈਡ ਹੋ ਰਿਹਾ ਸੁਡਾਨ ਦੇ ਵਿੱਚ। ਇਹ ਅਫਰੀਕਾ ਦਾ ਤੀਜਾ ਵੱਡਾ ਦੇਸ਼, ਉੱਦਾਂ ਤਾਂ ਇਹਨੂੰ ਗਰੀਬ ਕਿਹਾ ਜਾਂਦਾ ਹੈ, ਪਰ ਮੈਨੂੰ ਇੱਥੇ ਜੱਸੜ ਦੀ ਇੱਕ ਗੱਲ ਚੇਤੇ ਆ ਜਾਂਦੀ, ਗਾਣਾ ਗਾਇਆ ਸੀ, ਅਫਰੀਕਾ ਇੰਨਾ ਵੀ ਨਹੀਂ ਗਰੀਬ ਜਿੰਨਾ ਦੱਸੀ ਜਾਂਦੇ, ਦੇ ਕੇ ਡੋਨੇਸ਼ਨਾਂ ਨੇ ਸੋਨਾ ਇੱਥੋਂ ਕੱਢੀ ਜਾਂਦੇ। ਸੋਨੇ ਦੇ ਮਾਮਲੇ ਦੇ ਵਿੱਚ ਵੀ ਇਹ ਦੇਸ਼ ਅਫਰੀਕਾ 'ਚ ਤੀਜੇ ਨੰਬਰ ਤੇ ਆਉਂਦਾ। ਇੱਥੇ ਬਹੁਤ ਸਾਰਾ ਸੋਨਾ ਹੈ ਧਰਤੀ ਥੱਲੇ। ਕਿਉਂ ਇੱਥੇ ਲੋਕਾਂ ਨੂੰ ਮਾਰਿਆ ਜਾ ਰਿਹਾ, ਇਹਦੇ ਪਿੱਛੇ ਕੀ ਕਾਰਨ ਆ, ਕੀ ਹੈ ਇਹ ਸੋਨੇ ਦੀ ਲੜਾਈ, ਇਸ ਲੜਾਈ ਦੇ ਪਿੱਛੇ ਕੌਣ ਹੈਗੇ ਆ, ਸਾਰੇ ਉੱਤੇ ਤਰਤੀਬ ਨਾਲ ਗੱਲਬਾਤ ਕਰਦੇ ਆ। ਆਜੋ। ਸੁਡਾਨ 2011 ਦੇ ਵਿੱਚ ਅਫਰੀਕਾ ਦਾ ਸਭ ਤੋਂ ਵੱਡਾ ਦੇਸ਼ ਹੁੰਦਾ ਸੀਗਾ। 2011 ਦੇ ਵਿੱਚ ਉਹ ਸੁਡਾਨ ਦੇ ਵਿੱਚੋਂ ਸਾਊਥ ਸੁਡਾਨ ਜਿਹੜਾ ਸੀਗਾ ਉਹ ਅਲੱਗ ਹੋ ਗਿਆ। ਸੁਡਾਨ ਤੀਜੇ ਨੰਬਰ ਦਾ ਵੱਡਾ ਦੇਸ਼ ਅਫਰੀਕਾ ਦਾ ਬਣ ਗਿਆ। ਜੇ ਮੈਂ ਗੱਲ ਕਰਾਂ ਤਾਂ ਸੁਡਾਨ ਦੇ ਵਿੱਚ ਬਹੁਤ ਗਰੀਬ ਲੋਕ ਰਹਿੰਦੇ ਆ, ਜਿਹੜਾ ਗਰੀਬੀ ਦਾ ਪੱਧਰ ਆ ਬਹੁਤ ਜ਼ਿਆਦਾ ਆ, ਪਰ ਇਸ ਦੇਸ਼ ਦੇ ਵਿੱਚ ਜਿਹੜਾ ਸੋਨਾ ਆ ਉਹ ਵੀ ਅਫਰੀਕਾ ਵਿੱਚ ਤੀਜੇ ਨੰਬਰ ਤੇ ਆ। ਹਾਂਜੀ, ਸੋਨੇ ਦੇ ਮਾਮਲੇ ਦੇ ਵਿੱਚ ਵੀ ਇਹ ਦੇਸ਼ ਅਫਰੀਕਾ ਦੇ ਵਿੱਚ ਤੀਜੇ ਨੰਬਰ ਤੇ ਆਉਂਦਾ, ਮਤਲਬ ਇਹਦੀ ਧਰਤੀ ਦੇ ਵਿੱਚ ਬਹੁਤ ਸਾਰਾ ਸੋਨਾ ਆ। ਇੱਥੇ ਲੜਾਈ ਲੱਗੀ ਹੋਈ ਆ ਅਪ੍ਰੈਲ 2023 ਤੋਂ, ਫਿਰ ਵੀ 2024 ਦੇ ਵਿੱਚ ਉੱਥੋਂ ਜਗ੍ਹਾ ਆ ਜਿੱਥੇ ਦਾਰਫੁਰ ਨਾਮ ਦੀ ਜਗ੍ਹਾ ਆ, ਜਿੱਥੇ ਇਹ ਜੈਨੋਸਾਈਡ ਹੋਇਆ, ਸਭ ਤੋਂ ਜ਼ਿਆਦਾ ਲੋਕ ਮਾਰੇ ਗਏ ਆ। ਉਸ ਜਗ੍ਹਾ ਦੇ ਵਿੱਚੋਂ 2024 ਦੇ ਵਿੱਚ ਹੀ 73 ਟਨ ਸੋਨਾ, ਹਾਂਜੀ, 73 ਟਨ ਸੋਨਾ ਉਨੀ ਕੁ ਜਗ੍ਹਾ ਦੇ ਵਿੱਚੋਂ ਕੱਢ ਕੇ ਇੱਥੋਂ ਲੈ ਗਏ। ਕੌਣ ਲੈ ਗਏ? ਅਰਬ ਦੇਸ਼ਾਂ ਵਾਲੇ ਲੈ ਗਏ, UAE ਵਾਲੇ ਲੈ ਗਏ, ਦੁਬਈ ਵਾਲੇ ਲੈ ਗਏ। ਹੋਰ ਵੀ ਸੁਡਾਨ ਦੀ ਧਰਤੀ ਦੇ ਵਿੱਚ ਬਹੁਤ ਸਾਰੀਆਂ ਮਿਨਰਲਸ, ਧਾਤਾਂ ਜਾਂ ਹੋਰ ਖਣਿਜ ਪਦਾਰਥ ਵੀ ਪਾਏ ਜਾਂਦੇ ਆ, ਪਰ ਮੇਨ ਲੜਾਈ ਇੱਥੇ ਸੋਨੇ ਦੀ ਆ ਜਾਂ ਕਹਿ ਲਓ ਜ਼ਮੀਨ ਦੀ ਆ। ਸੁਡਾਨ ਦੇ ਇਸ ਰੌਲੇ ਬਾਰੇ ਪੂਰੀ ਤਰ੍ਹਾਂ ਜਾਣਨ ਲਈ ਉਹਦੀ ਹਿਸਟਰੀ ਦੇ ਵਿੱਚ ਜਾਣਾ ਪਊਗਾ। ਫਿਲਹਾਲ ਜਿਹੜਾ ਰੀਸੈਂਟਲੀ ਇਹਨਾਂ ਦਾ ਕਨਫਲਿਕਟ ਹੋਇਆ ਹੈ, ਇੱਥੇ ਚੱਲ ਰਹੀ ਆ, ਜੋ ਵਾਰ ਚੱਲ ਰਹੀ ਆ, 2019 ਦੇ ਵਿੱਚ ਜਿਹੜਾ ਉੱਥੇ ਦਾ ਪ੍ਰੈਜ਼ੀਡੈਂਟ ਸੀਗਾ ਉਮਰ ਅਲ ਬਸ਼ੀਰ, ਉਹਨੂੰ ਲੋਕਾਂ ਨੇ ਬਹੁਤ ਸਾਰਾ ਪ੍ਰੋਟੈਸਟ ਕਰਕੇ ਉਹਨੂੰ ਉੱਥੋਂ ਹਟਾ ਦਿੱਤਾ ਸੀਗਾ। ਤੇ ਇਸ ਲਈ ਜਿਹੜਾ ਉੱਥੇ ਦੋ ਧਿਰਾਂ ਸੀਗੀਆਂ, ਜਿਹਦੇ ਵਿੱਚ ਇੱਕ ਸੁਡਾਨ ਦੀ ਆਰਮੀ ਤੇ ਇੱਕ ਜਿਹੜੀ RSF ਦੀ ਆਰਮੀ, ਇਹ ਦੋਨੋਂ ਹੀ ਮਿਲ ਕੇ ਬਹੁਤ ਵੱਡਾ ਕੰਮ ਕੀਤਾ ਸੀਗਾ ਤੇ ਉਹ ਜਿਹੜਾ ਉਮਰ ਅਲ ਬਸ਼ੀਰ ਸੀਗਾ ਉਹਨੂੰ ਗੱਦੀ ਤੋਂ ਲਾਹ ਦਿੱਤਾ ਸੀਗਾ। ਇਸ ਤਰ੍ਹਾਂ ਇੱਕ ਤਖਤਾ ਪਲਟ 2019 ਦੇ ਵਿੱਚ ਹੋਇਆ ਸੀਗਾ, ਜਿਸ ਤੋਂ ਬਾਅਦ ਉੱਥੇ ਫੌਜ ਦਾ ਰਾਜ ਹੋ ਚੁੱਕਿਆ ਸੀਗਾ। ਵੈਸੇ ਮੈਂ ਦੱਸਦਾ, ਸੁਡਾਨ ਦੇ ਵਿੱਚ ਤਾਂ ਜਦੋਂ ਇਹ ਉਮਰ ਅਲ ਬਸ਼ੀਰ ਵੀ ਸੀਗਾ, ਉਸ ਤੋਂ 20 ਸਾਲਾਂ ਤੋਂ ਹੀ ਉੱਥੇ ਰੌਲਾ ਰੱਪਾ ਚੱਲ ਹੀ ਰਿਹਾ ਸੀਗਾ, ਪਰ ਜਿਹੜਾ ਅਸੀਂ ਲੇਟੈਸਟ ਕਨਫਲਿਕਟ ਇਸ ਵੇਲੇ ਚੱਲ ਰਿਹਾ, ਜਿਹੜਾ ਅਪ੍ਰੈਲ 2023 ਤੋਂ ਚੱਲ ਰਿਹਾ ਸੀ, ਉੱਤੇ ਹੀ ਫੋਕਸ ਕਰਾਂਗੇ।
ਸੋ ਇਹ ਜਿਹੜੀ ਸੁਡਾਨ ਆਰਮੀ ਫੋਰਸ ਸੀਗੀ, ਇਹਦੇ ਸੀਗੇ ਅਬਦੁਲ ਫਤਿਹ ਅਲ ਬੁਰਹਾਨ, ਇਹ ਉਹਦਾ ਜਾਣੀ ਕਿ ਚੀਫ ਆ। ਤੇ ਜਿਹੜੀ ਦੂਸਰੀ ਇੱਕ ਹੋਰ ਮਿਲਟਰੀ, ਜਾਣੀ ਕਿ ਦੋ ਮਿਲਟਰੀ ਇਹ ਫੌਜਾਂ ਸੀਗੀਆਂ ਜਿਨ੍ਹਾਂ ਨੇ ਮਿਲ ਕੇ ਇਹ ਸਾਰੀ ਮੂਵਮੈਂਟ ਚਲਾਈ ਸੀਗੀ। ਦੂਜੇ ਪਾਸੇ ਸੀਗੇ RSF Muhammad Hamdan ਦਗਾਲ। ਇਹ ਦੋ ਬੰਦੇ ਜਾਣੀ ਕਿ ਰਲ ਕੇ ਦੇਸ਼ ਨੂੰ ਚਲਾਉਂਦੇ ਸੀਗੇ। ਫਿਰ ਕੀ ਹੋਇਆ, ਜਦੋਂ ਪੂਰਾ ਮਿਲਟਰੀ ਦਾ ਰਾਜ ਹੋ ਗਿਆ ਸੁਡਾਨ ਦੇ ਉੱਤੇ, ਇਹ ਜਿਹੜੇ ਸੀਗੇ ਅਬਦੁਲ ਫਤਿਹ ਅਲ ਬੁਰਹਾਨ, ਇਹ ਸੁਡਾਨ ਆਰਮੀ ਸੀਗੇ। ਇਹ ਕਹਿੰਦਾ ਕਿ ਆਹ ਜਿਹੜੀ ਆਰਮੀ ਆ RSF ਵਾਲੇ, ਇਹਨਾਂ ਨੂੰ ਵੀ ਅਸੀਂ ਜਿਹੜਾ ਇਹ ਇੱਕ ਜਿਹੜੀ ਪੂਰੀ ਮਿਲਟਰੀ ਹੋਊਗੀ ਸੁਡਾਨ ਦੀ, ਉਹਦੇ ਵਿੱਚ ਹੀ ਮਿਲਾ ਲਾਂਗੇ। ਸੋ ਇਹ ਜਿਹੜਾ ਬੰਦਾ ਸੀਗਾ ਮੁਹੰਮਦ ਹਮਦਾਨ, ਇਹ ਕਹਿੰਦਾ ਜੇਕਰ ਅਸੀਂ ਵਿੱਚ ਰਲ ਗਏ ਤਾਂ ਫਿਰ ਤਾਂ ਇਹ ਜਿਹੜਾ ਬੰਦਾ ਆ ਅਬਦੁਲ ਫਤਿਹ ਅਲ ਬੁਰਹਾਨ, ਇਹ ਹੀ ਪੂਰਾ ਇੱਕ ਤਰ੍ਹਾਂ ਨਾਲ ਕਰਤਾ ਧਰਤਾ ਸੁਡਾਨ ਦਾ ਬਣ ਜਾਊਗਾ, ਸਾਰੀ ਪਾਵਰ ਇਹਦੇ ਕੋਲ ਆ ਜਾਊਗੀ। ਇਸੇ ਲਈ ਹੀ ਇਹ ਜਿਹੜੀ ਲੜਾਈ ਆ ਦੋਨਾਂ ਧਿਰਾਂ ਦੇ ਵਿੱਚ ਸ਼ੁਰੂ ਹੋ ਗਈ। ਫੌਜਾਂ ਦੋ ਜਿਹਦੇ ਅਲੱਗ-ਅਲੱਗ ਇੱਕ ਤਰ੍ਹਾਂ ਦੇ ਨਾਲ ਜਨਰਲ ਸੀਗੇ, ਜਿਹੜੇ ਆਪਸ ਦੇ ਵਿੱਚ ਭਿੜ ਗਏ। ਜਿਹੜੇ ਇਹਦੇ ਫੌਜ ਦੇ ਵਿੱਚ ਲੋਕ ਸੀਗੇ, ਉਹ ਉਹਨਾਂ ਖਿਲਾਫ ਲੜਨ ਲੱਗ ਪਏ। ਜਿਹੜੇ ਸੁਡਾਨ ਆਰਮੀ ਵਾਲੇ ਸੀਗੇ, ਉਹ RSF ਦੇ ਖਿਲਾਫ ਹੋ ਗਏ, ਜਿਹਦੇ ਵਿੱਚ ਜਿਹੜੇ ਆਮ ਲੋਕ ਆ ਉਹ ਜ਼ਿਆਦੇ ਜਾਣੀ ਕਿ ਇਸ ਵੇਲੇ ਮਰ ਰਹੇ ਆ। ਇਹ ਤਾਂ ਇੱਕ ਹੋ ਗਈ ਬਾਹਰੀ ਬਾਹਰੀ ਤਸਵੀਰ ਜਿਹੜੀ ਕਿ ਇਸ ਵੇਲੇ ਸਾਰੇ ਹੀ ਦਿਖਾ ਰਹੇ ਆ। ਅਸਲ ਕਾਰਨ ਇਹਦੇ ਵਿੱਚ ਜਿਹੜੇ ਰੂਟ ਆ ਉਹ ਕੁਝ ਹੋਰ ਆ। ਹੁਣ ਅਸੀਂ ਉਹਨਾਂ ਤੱਕ ਵੀ ਜਾਵਾਂਗੇ। ਇੱਕ ਹੋਰ ਗੱਲ, ਸੁਡਾਨ ਦੇ ਵਿੱਚ ਜਾਣੀ ਕਿ ਦੋ ਤਰ੍ਹਾਂ ਦੇ ਲੋਕ ਰਹਿੰਦੇ ਆ। ਇੱਕ ਤਾਂ ਇਹਦੇ ਵਿੱਚ ਅਫਰੀਕੀ ਜਿਹੜੇ ਮੁਸਲਮਾਨ ਆ, ਇੱਕ ਜਿਹੜੇ ਆ ਅਰਬ ਦੇਸ਼ਾਂ ਤੋਂ ਆਏ ਜਿਹੜੇ ਥੋੜੇ ਮੁਸਲਮਾਨ ਆ। ਮਤਲਬ ਕਿ ਜਿਹੜੇ ਅਫਰੀਕੀ ਮੁਸਲਮਾਨ ਆ ਉਹ ਥੋੜੇ ਕਾਲੇ ਆ। ਸੋ ਜਿਹੜੀ RSF ਆ, ਇਹਦੇ ਵਿੱਚ ਜ਼ਿਆਦਾਤਰ ਜਿਹੜੇ ਲੜਾਕੇ ਆ ਇਸ ਬੰਦੇ ਦੇ ਨਾਲ, ਉਹ ਵੱਖ-ਵੱਖ ਦੇਸ਼ਾਂ ਤੋਂ ਆਏ ਹੋਏ ਆ। ਕੋਈ ਮਿਡਲ ਈਸਟ ਤੋਂ ਆਏ ਆ, ਕੋਈ ਹੋਰ ਅਫਰੀਕਾ ਦੇ ਦੇਸ਼ਾਂ ਚੋਂ ਆਏ ਹੋਏ ਆ, ਕੋਈ ਮੈਕਸੀਕੋ ਤੱਕ ਤੋਂ ਵੀ ਆਏ ਹੋਏ ਆ, ਆਪਣਾ ਆਪਣਾ ਲਾਹਾ ਲੈਣ। ਸੋਨਾ ਜੂ ਬਹੁਤ ਆ ਨਾ। RSF ਆ, ਇਹ ਜਿਹੜੇ ਕਾਲੇ ਅਫਰੀਕੀ ਆ, ਜਿਹੜੇ ਅਸਲ ਦੇ ਵਿੱਚ ਅਫਰੀਕਾ ਦੇ ਹੁੰਦੇ ਆ ਨਾ, ਮਤਲਬ ਕਿ ਥੋੜੇ ਪੱਕੇ ਰੰਗ ਦੇ, ਉਹਨਾਂ ਨੂੰ ਜਾਣੀ ਕਿ ਇਹ ਚੁਣ ਚੁਣ ਕੇ ਜ਼ਿਆਦੇ ਮਾਰ ਰਹੇ ਆ। ਸੋ ਰੀਸੈਂਟਲੀ ਜਿਹੜਾ ਵੀ ਇੱਥੇ ਇਹ ਕਲੈਸ਼ ਹੋਇਆ ਜਾਂ ਲੋਕ ਮਾਰੇ ਆ, RSF ਨੇ ਹੀ ਮਾਰੇ ਆ। ਤੇ ਇਹ ਜਿਹੜੀ RSF ਆ, ਇਹਨੇ ਜਿਹੜਾ ਦੁਰਫੁਰ ਰੀਜਨ ਆ, ਜਿੱਥੇ ਬਹੁਤ ਜ਼ਿਆਦਾ ਸੋਨਾ ਆ, ਉੱਥੇ ਪੂਰਾ ਕਬਜ਼ਾ ਕੀਤਾ ਹੋਇਆ। ਇਸ RSF ਨੂੰ UAE ਵਾਲੇ, ਜਾਣੀ ਕਿ ਦੁਬਈ ਵਾਲੇ ਪੂਰਾ ਫੰਡ ਕਰਦੇ ਆ ਤੇ ਪੂਰਾ ਇਹ ਹਥਿਆਰ ਵਗੈਰਾ ਲੈ ਕੇ ਇੱਥੇ ਸਾਰਾ ਇਹ ਕੰਮ ਕਰਦੇ ਆ। ਇਹ ਸੁਡਾਨ ਦੀ ਇਸ ਵੇਲੇ ਦੀ ਜਾਣੀ ਕਿ ਪੂਰੀ ਤਸਵੀਰ ਆ, ਤੁਸੀਂ ਇੱਥੋਂ ਸਮਝ ਸਕਦੇ ਆ। ਇਹ ਜਿਹੜਾ ਯੈਲੋ ਜਿਹਾ ਏਰੀਆ ਆ ਸੁਡਾਨ ਦਾ, ਇਹਦੇ ਵਿੱਚ ਇਸ ਵੇਲੇ RSF ਦਾ ਜਾਣੀ ਕਿ ਰਾਜ ਆ ਤੇ ਇਹ ਜਿਹੜਾ ਰੈੱਡ ਏਰੀਆ ਆ, ਇਹਦੇ ਵਿੱਚ ਜਿਹੜੀ ਸੁਡਾਨ ਦੀ ਆਰਮੀ ਆ, ਉਹਨਾਂ ਦਾ ਹੀ ਰਾਜ ਆ। ਬਾਕੀ ਜਿਹੜੇ ਇਹ ਗ੍ਰੀਨ ਵਾਲੇ ਏਰੀਏ ਹੋ ਗਏ, ਇਹ ਲੋਕਲ ਕੋਈ ਹੋਰ ਜਿੱਦਾਂ ਗਰੁੱਪ ਉੱਠੇ ਆ, ਜਿੱਦਾਂ ਮਿਲੀਟੈਂਟ ਗਰੁੱਪ, ਉਹ ਆਪਣਾ ਰਾਜ ਕਰਦੇ ਆ। ਜਿਹੜੇ ਮੇਜਰ ਏਰੀਏ ਦੇ ਵਿੱਚ ਰਾਜ ਆ, ਉਹ RSF ਤੇ ਸੁਡਾਨ ਆਰਮੀ ਦਾ ਆ। ਤੇ ਰੀਸੈਂਟਲੀ ਜਿਹੜਾ ਇੱਥੇ ਹੁਣ ਇਹਨਾਂ ਨੇ ਲੋਕ ਮਾਰੇ ਆ, ਘਰਾਂ ਦੇ ਵਿੱਚੋਂ ਪਛਾਣ ਕਰ ਕਰਕੇ ਕਿ ਇਹ ਅਫਰੀਕੀ ਕਾਲੇ ਆ ਜਾਂ ਕਿੱਦਾਂ ਆ, ਉਹ ਜ਼ਿਆਦਾਤਰ ਮਾਰੇ ਆ ਇਸ ਰੀਜਨ ਦੇ ਵਿੱਚ। ਦੁਰਫੁਰ ਜਿਹੜਾ ਰੀਜਨ ਆ, ਇੱਥੇ ਦੀ ਇਹ ਸਾਰੀ ਘਟਨਾ ਆ ਤੇ ਇੱਥੇ ਹੀ ਇਹ ਜਿਹੜਾ ਅਲ ਫਸਰ ਨਾਮ ਦੀ ਜਗ੍ਹਾ ਆ, ਅਲ ਫਸਰ ਨਾਮ ਦੀ ਜਗ੍ਹਾ ਆ ਦੁਰਫੁਰ ਰੀਜਨ ਦੇ ਵਿੱਚ, ਇੱਥੇ ਇਹ ਸਾਰਾ ਕਨਫਲਿਕਟ ਹੋਇਆ ਜਿੱਥੇ ਐਨੇ ਲੋਕ ਮਾਰੇ ਆ। ਪਹਿਲਾਂ ਇਹ ਜਿਹੜਾ ਅਲ ਫਸਰ ਦਾ ਮਤਲਬ ਏਰੀਆ ਸੀਗਾ, ਇਹਨੂੰ ਪ੍ਰੋਟੈਕਟ ਕਰਦੀ ਸੀਗੀ ਸੁਡਾਨ ਆਰਮੀ।
ਪਈ ਕਈ ਦਿਨਾਂ ਤੋਂ ਇੱਥੇ, ਜਾਣੀ ਕਿ ਮਹੀਨਿਆਂ ਤੋਂ ਇਹ ਦੋਨੋਂ ਜਿਹੜੀਆਂ ਆਰਮੀਆਂ ਸੀਗੀਆਂ, RSF ਤੇ ਸੁਡਾਨ ਆਰਮੀ, ਉਹਨਾਂ ਦੇ ਵਿੱਚ ਕਲੈਸ਼ ਚੱਲ ਰਿਹਾ ਸੀਗਾ ਇਸ ਏਰੀਏ ਨੂੰ ਲੈ ਕੇ। ਇਸ ਲਈ ਇੱਥੇ ਹੁਣ ਜਿਹੜੀ ਸੁਡਾਨ ਆਰਮੀ ਸੀਗੀ, ਉਹ ਪਿੱਛੇ ਹਟ ਗਈ, RSF ਦਾ ਦਬਦਬਾ ਵੱਧ ਗਿਆ। ਤੇ ਬਾਅਦ ਦੇ ਵਿੱਚ ਇਹਨਾਂ ਨੇ ਅਲ ਫਸਰ ਜਿਹੜਾ ਏਰੀਆ ਸੀਗਾ, ਉਹਦੇ ਵਿੱਚ ਜਾ ਕੇ RSF ਵਾਲਿਆਂ ਨੇ ਉਹ ਕਤਲੋ ਗਾਰਤ ਕੀਤੀ ਆ ਰੀਸੈਂਟਲੀ, ਜਿਹਦੀਆਂ ਤਸਵੀਰਾਂ ਸੈਟਲਾਈਟ ਦੇ ਵਿੱਚ ਵੀ ਦਿਸੀਆਂ ਕਿ ਪਿੰਡਾਂ ਦੇ ਪਿੰਡ ਲੋਕਾਂ ਦੇ ਮਾਰ-ਮਾਰ ਕੇ ਸਿੱਟ ਤੇ, ਜ਼ਮੀਨ ਵੀ ਐਨ ਲਾਲ ਹੋਈ ਪਈ ਆ। ਮਤਲਬ ਕਿ ਇੱਥੇ ਇੰਨੀ ਕਤਲੋ ਗਾਰਤ ਇਹਨਾਂ ਨੇ ਕੀਤੀ ਕਿ ਸੈਟਲਾਈਟ ਵਾਲੇ ਵੀ ਦੇਖ ਕੇ ਹੈਰਾਨ ਰਹਿ ਗਏ। ਤੇ ਇੱਥੇ ਬੱਚੇ ਤੇ ਔਰਤਾਂ ਦੇ ਰੇਪ ਜਿਹੜੇ ਹੋਏ ਆ, ਉਹ ਤਾਂ ਅਣਗਿਣਤ ਹੋਏ ਆ। ਸੋ ਇਹ ਜਿਹੜੇ RSF ਵਾਲੇ ਆ, ਜਿਹੜੇ ਉਹ ਕਾਲੇ ਅਫਰੀਕੀ ਆ, ਉਹਨਾਂ ਨੂੰ ਫੜ ਫੜ ਕੇ ਜ਼ਿਆਦਾ ਮਾਰ ਰਿਹਾ। ਤੇ ਇਹ ਅਲ ਫਸਰ ਵਾਲੇ ਏਰੀਏ ਦੇ ਵਿੱਚ ਇੱਕ ਇੰਡੀਅਨਸ ਵੀ ਇੱਥੇ ਜਿਹੜੇ ਇਹ ਸੀਗੇ RSF ਵਾਲੇ, ਉਹਨਾਂ ਨੇ ਕਿਡਨੈਪ ਕੀਤਾ ਆ। ਆਦਰਸ਼ ਬਹਿਰਾ ਇਸ ਬੰਦੇ ਦਾ ਨਾਮ ਆ, ਉੜੀਸਾ ਦਾ ਰਹਿਣੇ ਵਾਲਾ ਆ। 2022 ਤੋਂ ਉੱਥੇ ਸੁਡਾਨ ਦੇ ਵਿੱਚ ਫੈਕਟਰੀ ਦੇ ਵਿੱਚ ਕੰਮ ਕਰਦਾ ਸੀਗਾ। ਮੈਨੂੰ ਸਮਝ ਨਹੀਂ ਆਉਂਦੀ, ਵਿਚਾਰਾ ਗਰੀਬ ਦੇਸ਼ ਆ, ਉੱਦਾਂ ਅਸੀਂ ਕਹਿੰਦੇ ਆ ਅਸੀਂ ਇੰਨੇ ਟ੍ਰਿਲੀਅਨ ਦੀ ਇਕਨੋਮੀ ਬਣ ਗਏ ਆ, ਇਹ ਚੌਥਾ ਦੇਸ਼ ਬਣ ਗਏ ਆ, ਲੋਕ ਤਾਂ ਆਪਣੇ ਵਿਚਾਰੇ ਆਹ ਮਾੜੇ ਮਾੜੇ ਦੇਸ਼ਾਂ 'ਚ ਭਟਕੀ ਜਾਂਦੇ ਆ। ਖੈਰ, ਇਹ ਬੰਦੇ ਨੂੰ ਉੱਥੇ ਕਿਡਨੈਪ ਕਰ ਲਿਆ ਗਿਆ ਆ, ਇਹਨੂੰ ਛਡਾਉਣ ਵਗੈਰਾ ਦੀਆਂ ਹਾਲੇ ਕੋਸ਼ਿਸ਼ਾਂ ਚੱਲ ਰਹੀਆਂ, ਇੰਡੀਅਨ ਗਵਰਨਮੈਂਟ ਗੱਲਬਾਤ ਕਰ ਰਹੀ ਆ। ਇਹਦੀ ਜੋ ਵੀਡੀਓ ਸਾਹਮਣੇ ਆ ਰਹੀ ਆ, ਉਹਦੇ ਵਿੱਚ ਇਹ ਜਿਹੜੇ RSF ਵਾਲੇ ਇਹਨੂੰ ਪੁੱਛ ਰਿਹਾ, "ਤੂੰ ਸ਼ਾਹਰੁਖ ਖਾਨ ਨੂੰ ਜਾਣਦਾ ਹੈ?" ਸੋ ਸ਼ਾਹਰੁਖ ਖਾਨ ਦੀ ਕਿੰਨੀ ਪਬਲਿਸਿਟੀ ਆ। ਸੋ ਫਿਲਹਾਲ ਇਹ ਬੰਦਾ ਇਹਨਾਂ ਦੀ ਗ੍ਰਿਫਤ ਦੇ ਵਿੱਚ ਆ ਤੇ ਗੱਲਬਾਤ ਹੋ ਰਹੀ ਆ, ਦੇਖੋ ਛੁੱਟਦਾ ਜਾਂ ਨਹੀਂ। ਜਿਹਦੇ ਵਿੱਚ UAE ਕਿਉਂ ਇੰਨਾ ਮਤਲਬ ਕਿ ਕਰ ਰਿਹਾ ਆ, ਇਹ RSF ਨੂੰ ਫੰਡਿੰਗ ਕਰ ਰਿਹਾ, ਜਿੱਦਾਂ ਪੂਰੇ ਇਲਜ਼ਾਮ ਵੀ ਲੱਗ ਰਿਹਾ। ਸੋ ਉਹਦੇ ਪਿੱਛੇ ਰੀਜ਼ਨ ਕਈ ਪੁਰਾਣੇ ਆ। ਤੁਸੀਂ ਜਾਣਦੇ ਹੋਣੇ UAE ਦੇ ਕੋਲ ਆਪਣੀ ਤਾਂ ਕੋਈ ਲੈਂਡ ਹੈ ਹੀ ਨਹੀਂਗੀ ਕੋਈ ਜਿੱਥੇ ਉਹ ਖਾਣਾ ਵਗੈਰਾ ਮਤਲਬ ਕਿ ਉਗਾ ਸਕੇ। ਸੋ ਉਹਨਾਂ ਨੇ ਪਿੱਛੇ ਜਿਹੜਾ ਇਹਨਾਂ ਦਾ ਇੱਥੇ ਇਹ ਰਾਜਾ ਸੀਗਾ, ਪ੍ਰੈਜ਼ੀਡੈਂਟ ਸੀਗਾ ਉਮਰ ਅਲ ਬਸ਼ੀਰ, ਉਹਦੇ ਤੱਕ ਵੀ ਪਹੁੰਚ ਕੀਤੀ ਸੀ, ਸਾਨੂੰ ਥੋੜ੍ਹੀ ਜ਼ਮੀਨ ਦੇ ਦਿਓ ਤੁਸੀਂ ਕਿ ਆਪਾਂ ਉੱਥੇ ਮਤਲਬ ਖੇਤੀਬਾੜੀ ਵੀ ਕਰ ਸਕਦੇ ਹਾਂ ਨਾ। ਪਰ ਉਹਨੇ ਉੱਥੇ ਮਨ੍ਹਾ ਕਰ ਦਿੱਤਾ। ਹੁਣ ਜਿਹੜੀ ਸੁਡਾਨ ਆਰਮੀ ਸੀਗੀ, ਇਹਨਾਂ ਨੇ ਵੀ ਮਨ੍ਹਾ ਕਰ ਦਿੱਤਾ। ਦੂਸਰਾ ਜਿਹੜਾ ਸਭ ਤੋਂ ਵੱਡਾ ਰੀਜ਼ਨ ਆ UAE ਦਾ ਇੱਥੇ, ਉਹ ਸਭ ਤੋਂ ਵੱਡਾ ਰੀਜ਼ਨ ਆ ਜੀ ਗੋਲਡ। ਹਾਂਜੀ, ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਲੜਾਈ ਲੱਗੀ ਹੋਣ ਦੇ ਬਾਵਜੂਦ ਵੀ ਇੱਥੇ 73 ਟਨ ਤੋਂ ਵਾਧੂ ਸੋਨਾ 2024 ਦੇ ਵਿੱਚ ਨਿਕਲਿਆ ਇਹ ਦਾਰਫੁਰ ਰੀਜਨ। ਤੇ ਇੱਥੇ ਕਿਹਦਾ ਰਾਜ ਆ? RSF ਦਾ। RSF ਨੂੰ ਕੌਣ ਫੰਡਿੰਗ ਕਰ ਰਿਹਾ? UAE ਵਾਲੇ। ਕਾਹਦੇ ਲਈ ਫੰਡਿੰਗ ਕਰ ਰਿਹਾ? ਸਾਰਾ ਗੋਲਡ ਕਿੱਥੇ ਜਾ ਰਿਹਾ ਜੀ? ਦੁਬਈ ਜਾ ਰਿਹਾ, UAE ਜਾ ਰਿਹਾ। ਉਹ ਅਮੀਰ ਹੋ ਰਿਹਾ, ਆਪਣੀਆਂ ਬਿਲਡਿੰਗਾਂ ਬਣਾ ਰਿਹਾ ਤੇ ਜਿਹੜੇ ਇੱਥੋਂ ਦੇ ਆਮ ਲੋਕ ਆ, ਉਹਨਾਂ ਨੂੰ ਇਸ ਰੀਜਨ ਦੇ ਵਿੱਚੋਂ, ਇਸ ਏਰੀਏ ਦੇ ਵਿੱਚੋਂ ਕੱਢਿਆ ਜਾ ਰਿਹਾ। ਖਾਸ ਕਰ ਜਿਹੜੇ ਕਾਲੇ ਰੰਗ ਦੇ ਅਫਰੀਕੀ ਆ, ਉਹਨਾਂ ਨੂੰ ਕੱਢਿਆ ਜਾ ਰਿਹਾ। ਜੇ ਮੈਂ ਦੱਸਾਂ, ਹੈਗੇ ਸਾਰੇ ਮੁਸਲਮਾਨ ਹੀ ਆ। ਸੋ ਮੈਂ ਪਹਿਲਾਂ ਦੱਸਿਆ ਸੀ ਕਿ ਅਸਲ ਦੇ ਵਿੱਚ ਲੜਾਈ ਸਾਨੂੰ ਲੱਗਦੀ ਹੁੰਦੀ ਆ ਇਹ ਧਰਮਾਂ ਦੀ ਆ। ਨਹੀਂ, ਧਰਮਾਂ ਦੀ ਲੜਾਈ ਨਹੀਂ ਆ, ਇਸ ਦੁਨੀਆ 'ਚ ਕਿਤੇ ਵੀ ਨਹੀਂ ਗੀ। ਲੜਾਈ ਆ ਸਿਰਫ ਰਿਸੋਰਸਸ ਦੀ, ਸੋਨੇ ਦੀ, ਜ਼ਮੀਨ ਦੀ। ਦੂਜਾ ਇੱਕ ਵੱਡਾ ਕਾਰਨ ਸੁਡਾਨ ਦਾ ਜਿਹੜਾ ਆ, ਇਹ ਰੈੱਡ ਸੀ ਨਾਲ ਸੁਡਾਨ ਦਾ ਜਿਹੜਾ ਏਰੀਆ ਲੱਗਦਾ, ਇਹ 700 ਕਿਲੋਮੀਟਰ ਦਾ ਇਹਨਾਂ ਦੇ ਨਾਲ ਇਹ ਏਰੀਆ ਲੱਗਦਾ ਆ।
ਇੱਥੇ ਪੋਰਟ ਬਣਾਉਣ ਦੇ ਲਈ UAE ਵਾਲੇ ਵੀ ਬਹੁਤ ਵਾਰੀ ਇਹਨਾਂ ਨੂੰ ਕਹਿ ਹਟੇ ਆ, ਪਰ ਸੁਡਾਨ ਵਾਲੇ ਨਹੀਂ ਮੰਨਦੇ। ਆਪਣੀ ਜਗ੍ਹਾ ਦੇ ਉੱਤੇ ਕੋਈ ਦੂਸਰੇ ਬੰਦੇ ਆ ਕੇ ਪੋਰਟ ਬਣਾਉਣ ਜਾਂ ਆਪਣੀਆਂ ਸੈਨਾਵਾਂ ਰੱਖਣ, ਇਹ ਕੋਈ ਵੀ ਬਰਦਾਸ਼ਤ ਨਹੀਂ ਕਰਦਾ ਹੁੰਦਾ। ਇਸੇ ਲਈ ਹੀ UAE ਵਾਲੇ ਇੱਥੇ ਪੂਰਾ ਆਪਣਾ ਜ਼ੋਰ ਲਾ ਰਹੇ ਆ। ਇਕੱਲੇ UAE ਵਾਲੇ ਨਹੀਂ, UAE ਦੇ ਨਾਲ ਇੱਥੇ ਇਜ਼ਰਾਈਲ ਵਾਲੇ ਵੀ ਇਹਨਾਂ ਦੇ ਨਾਲ ਹੀ ਰਲੇ ਹੋਏ ਆ। ਸੋ ਜਿਹੜੀ ਇਹ ਸੁਡਾਨ ਆਰਮੀ ਆ, ਉਹਨੂੰ ਵੈਸੇ ਸਾਊਦੀ ਅਰਬ ਵਾਲੇ ਵੀ ਮਤਲਬ ਕਿ ਫੰਡ ਕਰ ਰਹੇ ਆ। ਗੱਲ ਕੀ ਆ, ਇੱਕ ਪਾਸੇ ਦੋ ਆਰਮੀਆਂ ਇੱਕ ਦੇਸ਼ ਦੇ ਵਿੱਚ, ਜਿੱਥੇ ਤਹਿਸ ਨਹਿਸ ਪੂਰੇ ਦੇਸ਼ ਦਾ ਕਰ ਦਿੱਤਾ ਜਾਂਦਾ ਆ, ਪਰ ਦੋ ਦੇਸ਼ ਆ, ਉਹ ਆਪਣੇ ਆਪਣੇ ਫਾਇਦਿਆਂ ਲਈ, ਕਿਉਂਕਿ ਜਿਹੜਾ ਬਾਕੀ ਸੁਡਾਨ ਵੀ ਆ, ਪੂਰਾ ਸੁਡਾਨ ਦੇ ਵਿੱਚ ਬਹੁਤ ਸੋਨਾ ਆ, ਬਸ ਉਹਨੂੰ ਕੱਢ ਕੇ ਸਹੀ ਤਰ੍ਹਾਂ ਆਪਣੇ ਲੋਕਾਂ ਨੂੰ, ਉੱਥੋਂ ਦਿਆਂ ਨੂੰ ਵੇਚਣਾ ਨਹੀਂ ਆਉਂਦਾ। ਇਸੇ ਲਈ ਹੀ ਉਹ ਵਿਚਾਰੇ ਕਹਿ ਲਓ ਕਿ ਇੱਕ ਤਰ੍ਹਾਂ ਦੇ ਨਾਲ ਇੱਥੇ ਸਿਵਲ ਵਾਰ ਦੇ ਵਿੱਚ ਘਿਰੇ ਹੋਏ ਆ। ਤੇ ਉੱਥੇ ਗਰੀਬੀ ਐਨੀ ਕੁ ਆ ਕਿ ਲੋਕੀ ਜਿਹੜੇ ਆ ਇਹ ਪੱਤੇ ਪੁੱਤੇ ਤੋੜ ਕੇ ਖਾਣ ਨੂੰ, ਜਾਨਵਰ ਫੜ ਫੁੜ ਕੇ ਖਾਣ ਨੂੰ ਤੱਕ ਮਜਬੂਰ ਹੋ ਚੁੱਕੇ ਆ। ਜਿਹੜੇ RSF ਵਾਲਿਆਂ ਨੇ ਜਿਹੜਾ ਇਹ ਅਲ ਫਸਰ ਰੀਜਨ ਸੀਗਾ, ਇਹਦੇ ਉੱਤੇ ਬਹੁਤ ਦਿਨ ਜਾਣੀ ਕਿ ਇੱਥੇ ਇਹ ਘੇਰਾ ਪਾਈ ਰੱਖਿਆ। ਦੱਸਿਆ ਜਾਂਦਾ ਸੀਗਾ ਇਸ ਏਰੀਏ ਦੇ ਵਿੱਚ 8 ਲੱਖ ਦੇ ਕਰੀਬ ਲੋਕ ਸੀਗੇ, ਜਿਨ੍ਹਾਂ ਨੂੰ ਪਿਛਲੇ ਕਈ ਮਹੀਨਿਆਂ ਤੋਂ ਰਾਸ਼ਨ ਪਾਣੀ ਮਤਲਬ ਕਿ ਪਹੁੰਚ ਨਹੀਂ ਰਿਹਾ ਸੀਗਾ, ਕਿਉਂਕਿ RSF ਨੇ ਪੂਰਾ ਘੇਰਾ ਪਾ ਲਿਆ ਸੀਗਾ, ਬਾਹਰੋਂ ਕੋਈ ਵੀ ਏਡ ਉੱਥੇ ਪਹੁੰਚਣ ਨਹੀਂ ਦਿੱਤੀ ਜਾ ਰਹੀ ਸੀ। ਸੋ ਇਸ ਲਈ ਬਹੁਤ ਸਾਰੇ ਲੋਕ ਉੱਥੇ ਭੁੱਖ ਪਿਆਸ ਨਾਲ ਹੀ ਮਰ ਗਏ ਸੀਗੇ। ਸੋ ਜਿਹੜੇ ਬਚੇ ਬੁਚੇ ਵੀ ਸੀਗੇ, ਉਹ ਆਲੇ ਦੁਆਲੇ ਜਿਹੜੇ ਦੇਸ਼ ਸੀਗੇ, ਕੋਈ ਉੱਧਰ ਨੂੰ ਚਲ ਗਿਆ, ਕੋਈ ਇਜਿਪਟ ਚਲ ਗਿਆ, ਕੋਈ ਚਾਡ 'ਚ ਚਲ ਗਿਆ, ਕੋਈ ਜਿਹੜਾ ਇੱਥੇ ਸਾਊਥ ਸੁਡਾਨ ਆ ਉੱਧਰਲਾ ਨੂੰ ਨਿਕਲ ਗਿਆ। ਜਿੱਦਾਂ ਜਿੱਦਾਂ ਜਿਹਦਾ ਸੂਤ ਲੱਗਦਾ ਰਿਹਾ, ਉੱਧਰ ਨੂੰ ਵਿਚਾਰੇ ਨਿਕਲ ਗਏ। ਸੋ ਇਸ ਤਰ੍ਹਾਂ ਦੇ ਹਾਲਾਤ ਉੱਥੇ ਇਸ ਵੇਲੇ ਪੈਦਾ ਹੋਏ ਹੋਏ ਆ। ਤੇ ਇੱਥੇ ਅਮਰੀਕਾ ਵਾਲੇ ਕੁਛ ਨਹੀਂ ਬੋਲਦੇ। ਕਿਉਂ ਨਹੀਂ ਬੋਲਦੇ? ਕਿਉਂਕਿ UAE ਵਾਲੇ ਹੋ ਗਏ, ਚਾਹੇ ਸਾਊਦੀ ਅਰਬ ਵਾਲੇ ਹੋ ਗਏ, ਕਿਹਨਾਂ ਦੇ ਇੱਕ ਤਰ੍ਹਾਂ ਦੇ ਨਾਲ ਇਸ ਵੇਲੇ ਮਿੱਤਰ ਦੇਸ਼ ਆ, ਉਹ ਅਮਰੀਕਾ ਵਾਲੇ। ਤੁਹਾਨੂੰ ਪਤਾ ਹੀ ਆ ਟਰੰਪ ਨੂੰ, ਹਨਾ, ਇਹਨਾਂ ਨੇ ਜਹਾਜ਼ ਤੱਕ ਵੀ ਭੇਟ ਕੀਤਾ ਸੀਗਾ। ਸੋ ਇਸ ਲਈ ਅਮਰੀਕਾ ਜੇ ਚਾਹਵੇ ਤਾਂ ਇੱਥੇ ਜੋ ਹੋ ਰਿਹਾ, ਕਤਲੋ ਗਾਰਤ ਹੋ ਰਹੀ ਆ ਲੋਕਾਂ ਦੇ ਨਾਲ, ਇਸ ਹੱਦ ਤੱਕ ਜ਼ੁਲਮ ਹੋ ਰਿਹਾ, ਜੈਨੋਸਾਈਡ ਹੋ ਰਿਹਾ, ਉਹਨੂੰ ਮਤਲਬ ਕਿ ਕੁਝ ਹੀ ਦਿਨਾਂ ਦੇ ਵਿੱਚ ਰੋਕ ਸਕਦਾ ਆ। ਪਰ ਕਿਉਂਕਿ ਉਹਦੇ ਇੱਥੇ ਫਰੈਂਡ ਆ ਇਹ ਦੋ ਹੀ ਦੇਸ਼, ਇਸ ਲਈ ਉੱਥੇ ਇਹ ਕਤਲੋ ਗਾਰਤ ਜਿਹੜੀ ਆ ਹੋਈ ਜਾ ਰਹੀ ਆ ਤੇ ਅਮਰੀਕਾ ਵਾਲੇ ਚੁੱਪਚਾਪ ਬੈਠੇ ਦੇਖ ਰਹੇ ਆ। ਹਾਲਾਂਕਿ ਜੇ ਹੋਰ ਕਿਤੇ ਵਰਲਡ 'ਚ ਇਦਾਂ ਦਾ ਕੁਝ ਹੁੰਦਾ ਤਾਂ ਅਮਰੀਕਾ ਵਾਲੇ ਦਬਸਟ ਕਹਿੰਦੇ ਆ ਕਿ ਨਹੀਂ ਜੀ, ਆਪਾਂ ਇੱਥੇ ਹਮਲਾ ਕਰਕੇ ਇੱਥੇ ਮਤਲਬ ਕਿ ਸਹੀ ਕਰਾਂਗੇ। ਵੈਨਜ਼ੂਏਲਾ ਦੀ ਉਦਾਹਰਣ ਲਾ ਲਓ, ਉੱਥੇ ਉਹ ਕਹਿ ਰਿਹਾ ਕਿ ਲੋਕਾਂ ਨਾਲ ਧੱਕਾ ਹੋ ਰਿਹਾ, ਹਾਲਾਂਕਿ ਲੋਕ ਮੈਨੂੰ ਲੱਗਦਾ ਨਹੀਂ ਉੱਥੇ ਕਹਿ ਰਹੇ ਹੋਣੇ ਕਿ ਧੱਕਾ ਹੋ ਰਿਹਾ। UAE ਬਹੁਤ ਸਾਰਾ ਪੈਸਾ ਆਪਣਾ ਲਗਾ ਰਿਹਾ ਇਜ਼ਰਾਈਲ ਦੇ ਵਿੱਚ, ਜਿੱਥੇ ਉਹ ਸਾਰੇ ਇਹ ਹਥਿਆਰ ਬਣਾਏ ਜਾਂਦੇ ਆ। ਮੁੜ ਕੇ ਉੱਥੋਂ ਹਥਿਆਰ ਲਿਆ ਕੇ UAE ਵਾਲੇ ਕਿੱਥੇ ਭੇਜਦੇ ਆ? ਇਹ ਸੁਡਾਨ ਦੇ ਵਿੱਚ ਹੀ ਭੇਜਦੇ ਆ। ਸੋ ਲੋਕਾਂ ਨੂੰ ਦਿਖਾਲ ਦਿੱਤਾ ਜਾਂਦਾ ਕਿ ਇਹ ਧਰਮਾਂ ਦੇ ਆਧਾਰ ਤੇ ਇੱਕ ਦੂਏ ਨਾਲ ਵੰਡੇ ਹੋਏ ਆ, ਪਰ ਇੱਥੇ ਧਰਮਾਂ ਧੁਰਮਾਂ ਵਾਲੀ ਗੱਲ ਕੁਛ ਨਹੀਂ ਹੁੰਦੀ। ਇੱਥੇ ਗੱਲ ਹੁੰਦੀ ਆ ਜ਼ਮੀਨਾਂ ਦੀ, ਰਿਸੋਰਸਾਂ ਦੀ, ਸੋਨੇ ਦੀ, ਪਰ ਲੋਕਾਂ ਮੂਹਰੇ ਖੇਲ ਕੋਈ ਹੋਰ ਖੇਲਿਆ ਜਾਂਦਾ ਹੈ। ਸੋ ਇਹੀ ਖੇਲ ਇੱਥੇ ਖੇਲਿਆ ਜਾ ਰਿਹਾ ਹੈ ਸੁਡਾਨ ਦੇ ਵਿੱਚ, ਜਿੱਥੇ ਸਾਰੇ ਹੀ ਰਲ ਕੇ ਇਸ ਵੇਲੇ ਲੁੱਟ ਰਹੇ ਆ, ਸੋਨਾ ਇੱਥੋਂ ਕੱਢ ਰਹੇ ਆ। ਸੋ ਜੇਕਰ ਮੈਂ ਇਜ਼ਰਾਈਲ ਦੀ ਗੱਲ ਕਰਾਂ, ਇਜ਼ਰਾਈਲ ਵੀ ਚਾਹੁੰਦਾ ਸੀਗਾ ਰੈੱਡ ਸੀ ਦੇ ਉੱਤੇ ਉਹਨਾਂ ਦਾ ਇੱਥੇ ਪੋਰਟ ਹੋਵੇ, ਤਾਂ ਜੋ ਜਿਹੜੇ ਯਮਨ ਦੇ ਵਿੱਚ ਹੂਤੀ ਆ, ਉਹਨਾਂ ਦੇ ਨਾਲ ਜਿਹੜਾ ਉਹਨਾਂ ਦਾ ਕਲੈਸ਼ ਚੱਲਦਾ ਆ ਤੇ ਉਹਨੂੰ ਇਹ ਪੂਰਾ ਕਾਊਂਟਰ ਅਟੈਕ ਕਰ ਸਕਣ।
UN ਵਾਲੇ ਵੀ ਇਕੱਲੇ ਬਿਆਨ ਬਿਊਨ ਦੇ ਕੇ ਸਾਰ ਦਿੰਦੇ ਆ, ਪਰ ਇੱਥੇ ਜੋ ਜੈਨੋਸਾਈਡ ਹੋਇਆ, ਜਿੰਨੇ ਲੋਕ ਇੱਥੇ ਮਰੇ ਆ ਪਿਛਲੇ 2 ਕੁ ਸਾਲ ਦੇ ਵਿੱਚ, ਮੈਨੂੰ ਲੱਗਦਾ ਨਹੀਂ ਵਰਲਡ ਦੇ ਵਿੱਚ ਕਿਤੇ ਹੋਰ ਮਰੇ ਹੋਣੇ ਆ। ਫਿਲਹਾਲ ਹੁਣ ਬਹੁਤ ਸਾਰੇ ਦੇਸ਼ ਇਹ ਜਿਹੜਾ ਇੱਥੇ ਕਲੈਸ਼ ਚੱਲਦਾ ਪਿਆ, ਇੱਥੇ ਜੋ ਕਤਲੇਆਮ ਚੱਲਦਾ ਪਿਆ ਆ, ਉਹਨੂੰ ਬੰਦ ਕਰਾਉਣ ਦੇ ਲਈ ਇੱਕ ਤਰ੍ਹਾਂ ਦੇ ਨਾਲ ਆਵਾਜ਼ ਚੱਕ ਰਹੇ ਆ। ਹੋ ਸਕਦਾ ਅਰਬ ਦੇਸ਼ਾਂ ਵਾਲੇ ਵੀ ਮਿਲ ਮੁਲ ਕੇ ਕੋਈ ਜਿਹੜੇ ਇਹ ਦੋ ਗਰੁੱਪ ਹੈਗੇ ਆ, RSF ਤੇ ਸਾਊਦੀ ਦੀ ਜਿਹੜੀ ਆਰਮੀ ਆ, ਉਹਨਾਂ ਦੇ ਵਿੱਚ ਕੋਈ ਜਾਣੀ ਕਿ ਸਮਝੌਤਾ ਕਰਾ ਦੇਣ ਤੇ ਸੀਜ਼ ਫਾਇਰ ਹੋ ਸਕਦਾ ਹੈ, ਕਿਉਂਕਿ ਵਰਲਡ ਵਾਈਡ ਇਹ ਜਿਹੜੀ ਖਬਰ ਆ ਹੁਣ ਬਹੁਤ ਵੱਡੇ ਪੈਮਾਨੇ ਦੇ ਉੱਤੇ ਵਾਇਰਲ ਹੋ ਚੁੱਕੀ ਆ ਕਿ ਸੁਡਾਨ ਦੇ ਵਿੱਚ ਬਹੁਤ ਲੋਕਾਂ ਦਾ ਮਾਸ ਤੌਰ ਤੇ ਕਤਲੇਆਮ ਕੀਤਾ ਜਾ ਰਿਹਾ। ਸੋ ਹੋ ਸਕਦਾ ਇਹਦੇ ਵਿੱਚ ਅਮਰੀਕਾ ਜਾਂ ਹੋਰ ਯੂਰਪ ਵਾਲੇ ਦੇਸ਼ ਵੀ ਇਨਵੋਲਵਡ ਹੋ ਕੇ ਇਹ ਜਿਹੜੇ ਦੋ ਹੈਗੇ ਆ ਮਿਲਟਰੀ ਗਰੁੱਪ, ਉਹਨਾਂ ਵਿੱਚ ਸਮਝੌਤਾ ਕਰਵਾ ਸਕਦੇ ਆ। ਪਰ ਸੁਡਾਨ ਦੇ ਹਾਲਾਤ ਇੰਨੀ ਛੇਤੀ ਨਹੀਂ ਬਦਲਣੇ, ਕਿਉਂਕਿ ਇਹਨਾਂ ਦੇ ਪਿੱਛੇ ਬੈਠੀਆਂ ਪਾਵਰਸ ਤਾਂ ਕੁਝ ਹੋਰ ਆ ਤੇ ਉਹਨਾਂ ਦੇ ਮਨਸੂਬੇ ਤੁਹਾਨੂੰ ਪਤਾ ਹੀ ਆ, ਸੋਨਾ ਜਾਂ ਹੋਰ ਜਿਹੜੇ ਇੱਥੇ ਧਾਤਾਂ ਆ, ਧਰਤੀ ਦੇ ਵਿੱਚ ਜ਼ਮੀਨ ਆ। ਜੇ ਮੈਂ ਹੋਰ ਗੱਲ ਕਰਾਂ ਤਾਂ ਰੇਅਰ ਅਰਥ ਐਲੀਮੈਂਟ ਜਿਹੜੇ ਆ, ਉਹ ਵੀ ਸੁਡਾਨ ਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਆ। ਉਹ ਇਸੇ ਵਜ੍ਹਾ ਕਰਕੇ ਵੀ ਇੱਥੇ ਮੈਨੂੰ ਲੱਗਦਾ ਨਹੀਂ ਕਿ ਹਾਲਾਤ ਇੰਨੀ ਛੇਤੀ ਸੁਖਾਵੇਂ ਬਣੂਗੇ। ਪਰ ਆਪਾਂ ਤਾਂ ਇਹੀ ਪ੍ਰੇ ਕਰ ਸਕਦੇ ਹਾਂ ਕਿ ਮਨੁੱਖਤਾ ਜਿੱਥੇ ਵੀ ਘਾਣ ਹੋ ਰਿਹਾ ਉਹ ਨਾ ਹੋਵੇ, ਕਿਉਂਕਿ ਇਹਦੇ ਵਿੱਚ ਮਰਦੇ ਹਮੇਸ਼ਾ ਹੀ ਗਰੀਬ ਲੋਕ ਹੁੰਦੇ ਆ, ਕਿਉਂਕਿ ਪਿੱਛੇ ਤਾਂ ਪਿਕਚਰ ਕੋਈ ਹੋਰ ਹੀ ਹੁੰਦੀ ਆ, ਪਿੱਛੇ ਬੈਠੇ ਬੰਦੇ ਸਿਰਫ ਪੈਸਾ ਕਮਾਉਂਦੇ ਹੁੰਦੇ ਆ, ਚਾਹੇ ਵਾਰ ਲੱਗੀ ਹੋਵੇ, ਚਾਹੇ ਲੋਕ ਮਰਦੇ ਹੋਣ। ਸੋ ਇਹ ਸਾਰਾ ਉੱਥੇ ਦਾ ਮਸਲਾ ਸੀਗਾ, ਦੱਸਣ ਦੀ ਕੋਸ਼ਿਸ਼ ਕੀਤੀ। ਜੇਕਰ ਕੁਝ ਕਮੀ ਲੱਗਦੀ ਹੁੰਦੀ ਆ, ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ। ਜੇਕਰ ਸਾਰਾ ਕੁਝ ਵਧੀਆ ਹੁੰਦਾ ਤਾਂ ਵੀ ਜਰੂਰ ਕਮੈਂਟ ਕਰਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।